ਬੋਲੇ ਸੋ ਨਿਹਾਲ।
Bhai amritpal singh ਲਈ ਚੋਣ ਪ੍ਰਚਾਰ ਮੁਹਿੰਮ ਸ਼ੁਰੂ ਹੋ ਗਈ ਹੈ ਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਬੇਨਤੀ ਕਰਨ ਉਪਰੰਤ ਦੇਗ ਵਰਤਾਈ ਗਈ ਤੇ ਸੰਗਤਾਂ ਵੱਲੋਂ ਸ੍ਰੀ ਖਡੂਰ ਸਾਹਿਬ ਵੱਲ ਚਾਲੇ ਪਾ ਦਿੱਤੇ ਗਏ। Bhai amritpal singh ਜੋ ਕਿ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਐਨਐਸਏ ਦੇ ਤਹਿਤ ਬੰਦ ਨੇ ਤੇ ਹਲਕਾ ਸ੍ਰੀ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੇ ਨੇ ਤੇ ਸੰਗਤਾਂ ਵੱਲੋਂ ਵੱਡੇ ਪੱਧਰ ਤੇ ਚੋਣ ਪ੍ਰਚਾਰ ਸ਼ੁਰੂ ਕੀਤੇ ਜਾਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਗੁਰੂ ਘਰਾਂ ਵਿੱਚ ਜਾ ਕੇ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਤੇ ਸੰਗਤਾਂ ਨੂੰ bhai amritpal singh ਦੇ ਹੱਕ ਵਿੱਚ ਵੋਟ ਪਾਉਣ ਲਈ ਪ੍ਰੇਰਿਆ ਜਾ ਰਿਹਾ ਹੈ। ਚੋਣ ਪ੍ਰਚਾਰ ਲਈ ਵੱਡੇ ਪੱਧਰ ਤੇ ਫੰਡ ਦੀ ਲੋੜ ਹੁੰਦੀ ਹੈ, ਜਦੋਂ ਕਿ bhai amritpal singh ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੇ ਨੇ ਤੇ bhai amritpal singh ਨੂੰ ਚਾਹੁਣ ਵਾਲਿਆਂ ਵੱਲੋਂ ਕਿਸ ਤਰ੍ਹਾਂ ਇਸ ਮੁਸ਼ਕਲਾਂ ਦਾ ਸਾਹਮਣਾ ਕੀਤਾ ਜਾਏਗਾ, ਆਓ ਸੁਣਦੇ ਹਾਂ ਸਾਰੀ ਗੱਲਬਾਤ ਨਿਹੰਗ ਸਿੰਘਾਂ ਦੇ ਮੂੰਹੋਂ।
ਔਰ ਮੈਂ ਬੇਨਤੀ ਕਰਦਿਆਂ ਗੁਰੂ ਕੀ ਸੰਗਤ ਜੀ, ਆਪਾਂ ਨੂੰ ਸਮਾਂ ਬਹੁਤ ਵਧੀਆ ਮਿਲਿਆ ਨੌਜਵਾਨੋ, ਇਹਦੋਂ ਵੱਧ ਚੰਗਾ ਸਮਾਂ ਨਹੀਂ ਮਿਲ ਸਕਦਾ ਆਪਾਂ ਨੂੰ। ਬਾਹਰਲੇ ਹਲਕਿਆਂ ਦੇ ਲੋਕ ਤਰਸਦੇ ਪਏ ਹੈ ਕਿ ਕਿਤੇ bhai amritpal ਨੂੰ ਸਾਡੇ ਹਲਕੇ ਵਿੱਚੋਂ ਟਿਕਟ ਮਿਲਦੇ, ਅਸੀਂ ਇਹ ਸੇਵਾ ਕਰਦੇ, ਤਨ ਮਨ ਕੁਰਬਾਨ ਕਰ ਦਿੰਦੇ ਆਪਣੀ ਕੌਮ ਤੋਂ, ਆਪਣੇ ਪੰਥ ਤੋਂ। ਇਹ ਮਾਝੇ ਇਲਾਕੇ ਵਾਲਿਓ, ਖਡੂਰ ਸਾਹਿਬ ਵਾਲਿਓ, ਖੇਮ ਕਰਨ ਵਾਲਿਓ, ਇਹ ਤੁਹਾਨੂੰ ਮਾਣ ਮਿਲਿਆ ਹੈ, ਇਹ ਕੌਮ ਨੇ, ਪੰਥ ਨੇ ਤੁਹਾਨੂੰ ਮਾਣ ਦਿੱਤਾ ਹੈ, ਸਾਡੀ ਨੌਜਵਾਨੀ ਨੇ ਤੁਹਾਨੂੰ ਮਾਣ ਦਿੱਤਾ ਹੈ ਕਿ ਜੇ ਕੋਈ ਅਣਖ ਤੇ ਗੈਰਤ ਦੀ ਗੱਲ ਆਉਂਦੀ ਹੈ, ਮਰਦ ਮਰਦਪੁਣੇ ਦੀ ਗੱਲ ਆਉਂਦੀ ਹੈ, ਤੇ ਉਦੋਂ ਇਸ ਇਲਾਕੇ ਦੇ ਨੌਜਵਾਨ ਔਰ ਇਸ ਇਲਾਕੇ ਦੀਆਂ ਗੁਰੂ ਕੀਆਂ ਸੰਗਤਾਂ ਆਪਣੇ ਆਪ ਨੂੰ ਪੰਥ ਦੇ ਅਖਵਾਉਣ ਵਾਲੇ ਅੱਗੇ ਆ ਕੇ ਕੁਰਬਾਨੀ ਕਰਦੇ ਹੈ। ਇਹ ਤੁਹਾਨੂੰ ਮਾਣ ਪ੍ਰਾਪਤ ਹੋਇਆ। ਸੋ ਇਸ ਮਾਣ ਨੂੰ ਪ੍ਰਾਪਤ ਕਰਨ ਵਾਸਤੇ ਐ ਪੁਰਾਤਨ ਸਾਡਾ ਇਤਿਹਾਸ ਹੈ, ਪੰਥ ਪ੍ਰਕਾਸ਼ ਪੜ੍ਹ ਕੇ ਵੇਖੋ, ਜੋ ਭਾਈ ਮਹਿਤਾਬ ਸਿੰਘ ਜੀ ਦੇ ਪੁੱਤਰ ਭਾਈ ਰਾਏ ਸਿੰਘ ਨੇ ਲਿਖਿਆ ਹੈ ਔਰ ਰਤਨ ਸਿੰਘ ਨੇ ਲਿਖਿਆ ਹੈ। ਉਹਨਾਂ ਨੇ ਪੰਥ ਪ੍ਰਕਾਸ਼ ਪ੍ਰਕਾਸ਼ ਵਿੱਚ ਜ਼ਿਕਰ ਕੀਤਾ ਹੈ ਕਿ ਸਾਡਾ ਪੁਰਾਤਨ ਇਤਿਹਾਸ ਹੈ ਕਿ ਜਦੋਂ ਸਾਡੇ ਸਿੰਘ ਜੰਗਲਾਂ ਵਿੱਚ ਰਹਿੰਦੇ ਤੇ ਸਾਡੇ ਘਰਾਂ ਵਿੱਚ ਰਹਿਣ ਵਾਲੇ ਸਿੰਘ ਜਿਹੜੇ ਸੀ ਨਾ, ਉਹ ਆਪਣੀ ਜੁੱਲੀ ਤੇ ਕੁੱਲੀ ਵੇਚ ਕੇ ਵੀ ਪੰਥ ਦੇ ਲੇਖੇ ਲਾ ਦਿੰਦੇ ਸਨ। ਭਾਈ ਤਾਰੂ ਸਿੰਘ ਦਾ ਇਤਿਹਾਸ ਪੜ੍ਹ ਲਓ, ਭਾਈ ਤਾਰੂ ਸਿੰਘ ਨੇ ਆਪਣੀ ਜੁੱਲੀ ਤੇ ਆਪਣੀ ਕੁੱਲੀ ਵੀ ਜਿਹੜੀ ਹੈ ਉਹ ਵੀ ਆਪਣੇ ਜੰਗਲਾਂ ਵਿੱਚ ਰਹਿਣ ਵਾਲੇ ਸਿੰਘਾਂ ਦੇ ਖਾਤੇ ਵਿੱਚ ਪਾ ਦਿੱਤੀ, ਆਪਣੇ ਘਰੋਂ ਲੰਗਰ ਤਿਆਰ ਤਿਆਰ ਕਰਕੇ ਤੇ ਉਹਨਾਂ ਸਿੰਘਾਂ ਨੂੰ ਪਹੁੰਚਾਉਂਦਾ ਰਿਹਾ। ਸੋ ਅੱਜ ਆਪਾਂ ਨੂੰ ਸਮਾਂ ਮਿਲਿਆ ਹੈ, ਜਾਗ੍ਰਿਤੀ ਇੰਨੀ ਫੈਲਾ ਦਿਓ ਕਿ ਕਿਸੇ ਲੀਡਰ ਵੱਲੇ ਨਾ ਵੇਖੋ, ਕਿਉਂਕਿ ਦਾਸ ਇਹਨਾਂ ਪਾਰਟੀਆਂ ਨਾਲ ਵੀ ਵਿਚਰ ਵਿਚਰ ਕੇ ਵੇਖਿਆ ਹੈ, ਇਹਨਾਂ ਨੂੰ ਸਰਕਾਰੀ ਪੈਸਾ ਮਿਲਦਾ ਹੈ, ਪਿੰਡਾਂ ਵਿੱਚ ਵੰਡਦੇ ਹੈ, ਇਹਨਾਂ ਨੂੰ ਸਰਕਾਰੀ ਫੰਡ ਮਿਲਦੇ ਹੈ। Bhai amritpal singh ਜੀ ਦੇ ਆਪਾਂ ਨੂੰ ਕੋਈ ਕਿਸੇ ਫੰਡ ਦੀ ਆਸ ਨਹੀਂ ਹੈ, ਦਸਾਂ ਰੁਪਈਆਂ ਦੇ ਵੀ। ਆਪਾਂ ਆਪਣੇ ਘਰਾਂ ਵਿੱਚੋਂ, ਆਪਣੀ ਕਿਰਤ ਵਿੱਚੋਂ ਜਿਹਦੇ ਤੋਂ ਪੋਸਟ ਬਣਦੇ ਆ ਉਹ ਪੋਸਟ ਬਣਾ ਕੇ ਇਲਾਕੇ ਵਿੱਚ ਲਾ ਦਿਓ, ਜਿਹਦੇ ਤੋਂ ਲਹਿਰਾਂ ਚੱਲਦੀਆਂ ਗੱਡੀਆਂ ਲੈ ਕੇ, ਗੱਡੀਆਂ ਤੇ ਝੰਡੀਆਂ ਲੈ ਕੇ ਨੌਜਵਾਨ ਜਿੱਥੇ ਜਿੱਥੇ ਤੁਹਾਡੀਆਂ ਰਿਸ਼ਤੇਦਾਰੀਆਂ ਵਹੀਰਾਂ ਕੱਤ ਕੇ ਅੱਜ ਤੋਂ ਇੱਕ ਮਹੀਨਾ ਆਪਣੇ ਕੋਲ ਹੈ। ਤੇ ਮੈਂ ਬੇਨਤੀ ਕਰਦਿਆਂ, ਜਦੋਂ ਅਣਖ ਤੇ ਗੈਰਤ ਦੀ ਗੱਲ ਆ ਜਾਂਦੀ ਹੈ ਨਾ, ਉਦੋਂ ਸੰਗਤ ਦੀ ਰਾਤ ਦੀਆਂ ਨੀਂਦਾਂ ਗੁਰੂ ਕਾ ਖਾਲਸਾ ਤਿਆਗ ਦਿੰਦਾ ਹੈ। ਮੈਂ ਬੇਨਤੀ ਕਰਦਾ ਨੌਜਵਾਨਾਂ ਨੂੰ ਕਿ ਅੰਮ੍ਰਿਤ ਵੇਲੇ ਪਹਿਰ ਰਾਤ ਨਾਲ ਤਿੰਨ ਵਜੇ ਤੋਂ ਪਹਿਲਾਂ ਪਹਿਲਾਂ ਇੱਕ ਮਹੀਨਾ ਇਹ ਗੁਰੂ ਗ੍ਰੰਥ ਸਾਹਿਬ ਪ੍ਰਣ ਕਰ ਲਓ ਕਿ ਅਸੀਂ ਤਿੰਨ ਵਜੇ ਤੋਂ ਪਹਿਲਾਂ ਪਹਿਲਾਂ ਉੱਠ ਕੇ ਇਸ਼ਨਾਨ ਕਰਕੇ, ਜਪਜੀ ਸਾਹਿਬ ਦਾ ਪਾਠ ਕਰਕੇ, ਅਰਦਾਸ ਕਰਕੇ bhai amritpal singh Khalsa ਜੀ ਦੇ ਇਹ ਚੋਣ ਮੁਹਿੰਮ ਵਿੱਚ ਜਾਣਾ ਹੈ।